ਆਟਾ ਦਾਲ ਸਕੀਮ, ਮਾਈ ਭਾਗੋ ਵਿੱਦਿਆ ਸਕੀਮ, ਪੈਨਸ਼ਨ ਸਕੀਮਾਂ, ਸ਼ਗਨ ਸਕੀਮ, ਭਗਤ ਪੂਰਨ ਸਿੰਘ ਸਿਹਤ ਬੀਮਾ ਯੋਜਨਾ। ਪੰਜਾਬ ਸਰਕਾਰ ਦੀਆਂ ਸਕੀਮਾਂ ਦੀ ਝੜੀ ਵਾਲੇ ਇਸ਼ਤਿਹਾਰ ਦੇ ਦਰਸ਼ਨ ਅਕਸਰ ਤੁਸੀਂ ਸਵੇਰੇ ਸਵੇਰੇ ਚਾਹ ਦੀਆਂ ਚੁਸਕੀਆਂ ਨਾਲ ਹਰ ਅਖਬਾਰ 'ਚ ਜ਼ਰੂਰ ਕਰਦੇ ਹੋਵੋਗੇ, ਪਰ ਇਸ਼ਤਿਹਾਰਾਂ ਦੀ ਚਮਕ ਦਮਕ 'ਚ ਰਾਜ ਨਹੀਂ ਸੇਵਾ ਦੇ ਨਾਰੇ ਦੀ ਫੂਕ ਨਿਕਲ ਗਈ ਹੈ। ਇਹਨਾਂ ਸਰਕਾਰੀ ਸਕੀਮਾਂ ਦੀ ਝੜੀ 'ਚ ਪੈਨਸ਼ਨ ਵਾਲੀ ਸਕੀਮ ਦੀ ਅਸਲੀਅਤ ਫਰੀਦਕੋਟ ਦੇ ਪਿੰਡ ਕਲੇਰ ਦੇ ਵਸਨੀਕ ਅੱਸੀ ਸਾਲ ਦੇ ਬਜ਼ੁਰਗ ਰਾਹੀਂ ਸਾਹਮਣੇ ਆ ਗਈ। ਉਮਰ ਦੇ ਆਖਰੀ ਪੜਾਅ 'ਚ ਪਹੁੰਚ ਚੁੱਕੇ ਸ਼ੈਲਾ ਸਿੰਘ ਪੰਜਾਬ ਸਰਕਾਰ ਵੱਲੋਂ ਜਾਰੀ ਪੋਸਟਰ ਦੇ ਹੀਰੋ ਤਾਂ ਬਣ ਗਏ, ਪਰ ਪੈਨਸ਼ਨ ਦੇ ਨਾਮ ਤੇ ਇਹਨਾਂ ਦੇ ਖਾਤੇ 'ਚ ਦੁਆਨੀ ਨਹੀਂ ਆਈ। ਬਜ਼ੁਰਗ ਨੂੰ ਪੈਨਸ਼ਨ ਦਾ ਚੋਖਾ ਲਾਭ ਮਿਲ ਰਿਹਾ ਹੈ, ਇਹ ਗੱਲ ਤਾਂ ਪੂਰਾ ਪੰਜਾਬ ਜਾਣ ਗਿਆ ਇਸ਼ਤਿਹਾਰ ਰਾਹੀਂ, ਪਰ ਜਦੋਂ ਇਹ ਗੱਲ ਪੋਸਟਰ ਦੇ ਹੀਰੋ ਯਾਨੀ ਇਸ ਬਜ਼ੁਰਗ ਕੋਲ ਪਹੁੰਚੀ ਤਾਂ ਪੋਸਟਰ ਦੇਖ ਕੇ ਬੁੱਢੀਆਂ ਅੱਖਾਂ ਫਟੀਆਂ ਰਹਿ ਗਈਆਂ। ਸ਼ੈਲਾ ਸਿੰਘ ਨੇ ਪਿੰਡ ਦੇ ਸਰਪੰਚ ਕੋਲ ਸਰਕਾਰੀ ਪੈਨਸ਼ਨ ਲੈਣ ਲਈ ਕਈ ਵਾਰ ਪਹੁੰਚ ਕੀਤੀ, ਪਰ ਹਰ ਵਾਰ ਮਾਯੂਸੀ ਹੱਥ ਲੱਗੀ। ਪਿੰਡ ਦੇ ਸਰਪੰਚ ਨੇ ਵੀ ਮੰਨਿਆ ਕਿ ਬੁਢਾਪੇ 'ਚ ਸਰਕਾਰੀ ਮਦਦ ਦੀ ਆਸ ਲਾਈ ਬੈਠੇ ਬਜ਼ੁਰਗ ਨੇ ਫਾਰਮ ਤਾਂ ਭਰੇ, ਪਰ ਤਕਨੀਕੀ ਖਾਮੀਆਂ ਕਾਰਨ ਸ਼ੈਲਾ ਸਿੰਘ ਪੈਨਸ਼ਨ ਤੋਂ ਮਹਿਰੂਮ ਨੇ।
ਉਹਦੇ ਜਦੋਂ ਇਹਨਾਂ ਦੀ ਪੈਨਸ਼ਨ ਹੀ ਲੱਗੀ ਤਾਂ ਫਿਰ ਗਲਤ ਦੀ ਲੱਗ ਗਈ ਜੀ ਫੋਟੋ ਹੀ। ਫਾਰਮ ਮੇਰੇ ਹਿਸਾਬ 'ਚ ਦੋ ਕੁ ਵਾਰਾਂ ਭਰੇ ਉਹਨਾਂ ਨੇ।
ਤੇ ਇਹ ਪੈਨਸ਼ਨ ਨਾ ਲੱਗਣ ਦਾ ਕਾਰਨ ਕੀ ਹੋ ਸਕਦਾ?
ਇਹ ਤਾਂ ਜੀ ਹੁਣ ਪੈਲੀ ਪੂਲੀ ਦਾ ਚੱਕਰ ਆ ਕੋਈ।
ਤੇ ਇਹ ਜਦੋਂ ਕਹੀ ਜਾਂਦੇ ਆ, ਜਦੋਂ ਭਰੇ ਆ ਜੀ ਤੇ ਫਿਰ ਭਰੇ ਹੋਣਗੇ, ਇਹ ਕਿਹੜਾ ਝੂਠ ਮਾਰੀ ਜਾਂਦੇ।
ਸ਼ੈਲਾ ਸਿੰਘ ਬਾਦਲ ਸਾਹਿਬ ਨੂੰ ਦੁਹਾਈਆਂ ਪਾ ਰਹੇ ਨੇ ਕਿ ਮੁੱਖ ਮੰਤਰੀ ਜੀ, ਪੋਸਟਰ ਦਾ ਹੀਰੋ ਤਾਂ ਬਣਾ ਦਿੱਤਾ, ਹੁਣ ਆਪਣੀ ਸਕੀਮ ਰਾਹੀਂ ਮਾਲਾਮਾਲ ਵੀ ਕਰ ਦਿਓ।
ਸਰਪੰਚ ਨੂੰ ਆਂਦੇ ਰਹੇ ਆ, ਉਹ ਆਂਦੇ ਲਵਾ ਦਿਆਂਗੇ, ਲਵਾ ਦਿਆਂਗੇ। ਬਹੁਤ ਵਾਰੀ ਭਰਦੇ ਰਹੇ ਆ, ਜਾਂਦੇ ਰਹੇ, ਆਂਦੇ ਰਹੇ ਆ, ਸਾਰੇ ਪੋਸਟ ਤਾਂ ਬਹੁਤ ਕਰੀ ਗਏ ਆ। ਹਾਂ, ਬਾਦਲ ਸਾਹਿਬ ਜੀ, ਅਸੀਂ ਫੋਟੋ ਦਾ ਲਵਾਤੀ ਹੈ, ਪੈਨਸ਼ਨ ਵੀ ਦੇ ਦਿਓ।
ਹੁਣ ਮੌਕਾ ਸੱਤਾ ਧਿਰ ਨੂੰ ਘੇਰਨ ਦਾ ਸੀ ਤਾਂ ਵਿਰੋਧੀਆਂ ਨੇ ਸਰਕਾਰ ਖਿਲਾਫ ਲਾਮਬੰਦ ਹੋਣਾ ਹੀ ਸੀ। ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਬਾਦਲ ਸਰਕਾਰ ਨੂੰ ਕੋਸਣ 'ਚ ਕਮੀ ਨਹੀਂ ਛੱਡੀ।
ਇਸ ਬਜ਼ੁਰਗ ਦੀ ਫੋਟੋ ਲਾਈ ਆ ਉਹਨਾਂ ਨੇ, ਉਹਨੂੰ ਤਾਂ ਪੈਨਸ਼ਨ ਹੀ ਨਹੀਂ ਮਿਲੀ। ਸੋ ਇਹ ਹਾਲਤ ਹੈ ਕਿਉਂਕਿ ਇਹ ਲੋਕ ਸਿਰਫ ਆਪਣੇ ਪਰਿਵਾਰ ਨੂੰ ਪ੍ਰਮੋਟ ਕਰ ਰਹੇ ਨੇ। ਸਾਰੇ ਪੰਜਾਬ ਨੂੰ ਪਤਾ ਹੈ ਕਿ ਕਿਵੇਂ ਇਹਨਾਂ ਨੇ ਪੰਜਾਬ ਨੂੰ ਲੁੱਟਿਆ ਹੈਗਾ।
ਬਲੱਫਬਾਜ਼ੀ ਕਰਦੇ ਹੋ, ਇਸ਼ਤਿਹਾਰ ਲਾਉਂਦੇ ਹੋ, ਫਰਾਡ ਕਰਦੇ ਹੋ। ਜੇਕਰ ਇਹਨਾਂ ਦੀਆਂ ਫੋਟੋ ਲਾਉਂਦੇ ਹੋ ਤਾਂ ਇਹਨਾਂ ਨੂੰ ਪੈਨਸ਼ਨਾਂ ਤਾਂ ਦੇ ਦਿਓ ਕਮ ਸੇ ਕਮ, ਐਡਾ ਵੱਡਾ ਫਰਾਡ ਤਾਂ ਨਾ ਕਰੇ ਬਾਦਲ ਸਰਕਾਰ।
ਰਾਜ ਨਹੀਂ ਸੇਵਾ ਦਾ ਨਾਰਾ ਦੇਣ ਵਾਲੀ ਸਰਕਾਰ ਦੇ ਨੁਮਾਇੰਦਿਆਂ ਨੇ ਖੱਲ ਬਚਾਉਣੀ ਹੀ ਸੀ। ਕਹਿੰਦੇ ਨਜ਼ਰ ਆਏ, ਪੋਸਟਰ ਨੂੰ ਬਜ਼ੁਰਗ ਸੀਰੀਅਸ ਨਾ ਲੈਣ।
ਇਸ ਫੋਟੋ ਦਾ ਸਵਾਲ ਹੈ, ਇੱਕ ਸਿੰਬੋਲਿਕ ਹੈ ਕਿ ਬਜ਼ੁਰਗਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ। ਇਹ ਕੋਈ ਜ਼ਰੂਰੀ ਨਹੀਂ ਜਿਸ ਬਜ਼ੁਰਗ ਦੀ ਫੋਟੋ ਲੱਗੀ ਹੈ ਕਿ ਉਸ ਬਜ਼ੁਰਗ ਨੂੰ ਪੈਨਸ਼ਨ ਮਿਲਦੀ ਕਿ ਨਹੀਂ ਮਿਲਦੀ।
ਲੱਖਾਂ ਲੋਕਾਂ ਦੀ ਪੈਨਸ਼ਨ ਲੱਗੀ ਆ, ਤੁਸੀਂ ਉਹਨਾਂ ਦੀਆਂ ਫੋਟੋਆਂ ਖਿੱਚੋ ਨਾ। ਮੈਂ ਕੱਲ੍ਹ ਹੀ ਦੋ ਸੌ ਲੋਕਾਂ ਨੂੰ ਪੈਨਸ਼ਨ ਦੇ ਕਾਰਡ ਦੇ ਕੇ ਆਇਆ। ਤੁਸੀਂ ਉਹਦੀਆਂ ਫੋਟੋਆਂ ਦੇ ਦੇਣਾ ਬਜ਼ੁਰਗਾਂ ਦੀਆਂ, ਸਾਰਿਆਂ ਦੀਆਂ ਤੁਸੀਂ ਫੋਟੋਆਂ ਉਹ ਵੇਖ ਲਓ। ਪੈਨਸ਼ਨ ਤੇ ਹੁਣ ਬੈਂਕ ਜਾਂਦੀ ਸਿੱਧੀ, ਇਸ ਕਰਕੇ ਉਹਨਾਂ ਨੂੰ ਆਪ ਹੀ ਨਹੀਂ ਕਿਸੇ ਵੇਲੇ ਜਿਹੜਾ ਪਤਾ ਹੋਊਗਾ। ਬਾਕੀ ਪੈਨਸ਼ਨ 'ਚ ਕੋਈ ਪ੍ਰੋਬਲਮ ਨਹੀਂ ਆ ਰਹੀ।
ਪੋਸਟਰ ਫਟਿਆ ਤਾਂ ਪੈਨਸ਼ਨ ਸਕੀਮ ਦੀ ਸੱਚਾਈ ਤੁਹਾਡੇ ਸਾਹਮਣੇ ਆ ਗਈ। ਕੁਝ ਦਿਨ ਪਹਿਲਾਂ ਲੁਧਿਆਣਾ 'ਚ ਭਗਤ ਪੂਰਨ ਸਿੰਘ ਸਿਹਤ ਬੀਮਾ ਸਕੀਮ 'ਚ ਧਾਂਦਲੀ ਸਾਹਮਣੇ ਆਈ, ਜਦੋਂ ਨਿੱਜੀ ਹਸਪਤਾਲਾਂ ਦੇ ਇਲਾਜ ਬਦਲੇ ਨਾਜਾਇਜ਼ ਵਸੂਲੀ ਦਾ ਭੰਡਾਫੋੜ ਹੋਇਆ।